ਕਰ ਲੈਂਦੇ ਇਹਨੂੰ ਸ਼ੁਰੂ, ਇਹਦੇ ਮਾਈਕ ਲਾ ਦੋ। ਲੈ ਕਰੀ ਹੈਰੀ, ਉਰੇ ਭੱਜ ਕੇ।
ਲਓ ਜੀ ਮਿੱਤਰੋ, ਅੱਜ ਹੈਗੀ ਆ 19 ਤਰੀਕ। 19 ਤਰੀਕ ਤੇ ਪਹਿਲਾਂ ਆਪਾਂ ਕਿੰਨੇ ਦਿਨ ਹੋ ਗਏ ਬਲੌਗ ਨਹੀਂ ਪਾਇਆ।
ਆਪਾਂ ਬੋਰਡ ਵੀ ਲੱਭੀ ਸੀਗੇ।
ਇਹ ਤੋਂ ਪਹਿਲਾਂ ਬਲੌਗ ਪਾਇਆ ਜ਼ਰੂਰ ਸੀ, ਉਹ ਬਲੌਗ ਕਾਫੀ ਦਿਨਾਂ ਦਾ ਸੀਗਾ। ਤੇ ਮੇਰਾ ਸਾਲਾ ਬਿਮਾਰ ਹੋ ਗਿਆ ਸੀਗਾ, ਉੱਥੇ ਗਏ ਸੀ ਆਪਾਂ ਉਹਨੂੰ ਛੁੱਟੀ ਦਵਾਉਣ।
ਕਿਵੇਂ ਕਿਵੇਂ ਕੀ ਕਿਹਾ ਤੁਸੀਂ?
ਮੇਰਾ ਸਾਲਾ
ਹਲੇ ਇਹ ਗਾਲ ਕੱਢ ਦਿੰਦੇ ਨਾ, ਕਿ ਇਹ ਜਿਹਾ ਰਿਸ਼ਤਾ ਹੈ,
ਬਿਮਾਰ ਹੋ ਗਿਆ ਸੀ, ਮੇਰਾ ਸਾਲਾ ਬਿਮਾਰ ਹੋ ਗਿਆ ਤੇ ਸੈੱਲ ਘਟ ਗਏ ਸੀਗੇ।
ਕਿ ਇਹ ਜਿਹਾ ਰਿਸ਼ਤਾ ਨਾ।
ਹੁਣ ਕੁਛ ਕਹਿ ਵੀ ਨਹੀਂ ਸਕਦੇ ਫਿਰ, ਹੋਰ ਅਗਲੇ ਰਿਸ਼ਤੇਦਾਰੀ ਨਹੀਂ ਸਮਝਦਾ ਫਿਰ ਜਿੰਨਾ ਟਾਈਮ ਨਾ ਬਣਾ ਆਹ ਕਹੀਏ ਨਾ ਆਪਾਂ, ਹਨਾ। ਚਲੋ ਕੁਛ ਵੀ ਆ ਨਾ। ਤੇ ਆਪਾਂ ਅੱਜ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਵਲੌਗ ਬਣਾ ਰਹੇ ਹਾਂ। ਆਪਾਂ ਦੁਕਾਨ ਦੀ ਡੈਕੋਰੇਸ਼ਨ ਕਰੀ ਸੀ ਅੱਜ। ਅਸੀਂ ਬਹੁਤ ਰਿਆਂ ਕਰੀਆਂ ਵੀ ਆਪਾਂ ਪਟਾਕੇ ਲਿਆਵਾਂਗੇ, ਪਟਾਕੇ ਲਿਆਵਾਂਗੇ ਵੇਚਣ ਵਾਸਤੇ, ਪਰ ਇਹਨਾਂ ਨੇ ਨਾ ਨੁੱਕਰ ਕਰਤੀ, ਡੈਡੀ ਨੇ ਨਾ ਨੁੱਕਰ ਜੀ ਕਰਤੀ, ਦੋ ਤਿੰਨ ਜਾਣਿਆਂ ਨੇ ਨਾ ਨੁੱਕਰ ਜੀ ਕਰਤੀ, ਉਸ ਕਰਕੇ ਆਪਾਂ ਲਿਆਏ ਨਹੀਂ ਹੈਗੇ ਵੇਚਣ ਵਾਸਤੇ।
ਕੋਈ ਨਾ।
ਮਤਲਬ ਆਹ ਤਾਂ ਆਪਾਂ ਲਿਆਂਦੇ ਸੀ ਉਹਦੇ ਪੀਤੂ ਵਾਸਤੇ। ਇਹਦਾ ਵਲੌਗ ਤਾਂ ਤੁਹਾਨੂੰ ਮਿਲ ਹੀ ਗਿਆ। ਸਾਰੇ ਬੱਚੇ ਆਪਣੇ ਇੱਥੇ ਬੈਠੇ ਆ। ਹਾਂ, ਹੁਣ ਬੋਲ ਓਏ, ਕੀ ਬੋਲਦਾ ਸੀ?
ਕੁਛ ਨਹੀਂ।
ਬੋਲ।
ਮੈਨੂੰ ਨਹੀਂ ਹੈਰੀ, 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 ਮੈਨੂੰ ਨਹੀਂ ਹੈਰੀ, ਭੁਜੀ ਵਾਲੀ ਗੱਚਕ।
ਤੇ ਹੁਣ ਆਪਾਂ ਦੁਕਾਨ ਤੇ ਅੱਜ ਡੈਕੋਰੇਸ਼ਨ ਕਰੀ ਸੀ ਕੱਲ੍ਹ।
ਹਾਈ, ਮੇਰੀ ਫੇਵਰੇਟ ਹੈ।
ਆਹ ਦੇਖੋ, ਆਪਾਂ ਆਪਣੀ ਦੁਕਾਨ ਦੀ ਹੈਗੀ ਆ ਪਹਿਲੀ ਦੀਵਾਲੀ।
10 ਤੋਂ ਲਿਆ 10 ਰੁਪਏ ਲੈ, ਮੈਂ ਪੰਜ ਪੰਜ ਵਾਲੀ ਉਹ ਲਿਆਉਂਗਾ ਗੁੜ ਵਾਲੀ। ਮੈਂ ਚਲੋ ਰੋਜ਼ ਟੇਸਟ ਕਰ
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇਹ ਤਾਂ ਬਾਈ ਸਵਾਦ ਆ।
ਤੇ ਆਹ ਦੇਖੋ, ਥੋੜ੍ਹੀ ਜਿਹੀ ਡੈਕੋਰੇਸ਼ਨ ਕਰੀ ਆ ਵੈਸੇ ਆਹ ਸ਼ੀਸ਼ੇ ਤੇ, ਤੇ ਤੁਹਾਨੂੰ ਬਾਹਰ ਵੀ ਦਿਖਾ ਦਾਂਗੇ।
ਦੋਨਾਂ ਦਾ ਮੈਂ ਆਇਓ।
ਇਹ ਦੀਪਮਾਲਾ ਇੱਕ ਪਾਸੇ ਲਾਈ ਆ, ਇੱਧਰ ਲੋਟ ਨਹੀਂ ਆਉਂਦੀ ਸੀ, ਇੱਧਰ ਬਾਹਰ ਆ ਹਨਾ, ਇਹ ਦੋਨਾਂ ਪਾਸੇ ਖੁੱਲ੍ਹਦਾ, ਇਸ ਕਰਕੇ ਇਹ 'ਤੇ ਲੋਟ ਨਹੀਂ ਆਉਂਦੀ ਸੀ।
ਮਾਰਦੀ ਆ।
ਆਹ ਦੇਖੋ, ਦੀਪਮਾਲਾ ਵੀ ਲਾਈ ਆਪਾਂ। ਇਹ ਆਪਾਂ ਤਾਂ ਨਹੀਂ ਲਾਈ ਬਾਹਲੀ, ਆਪਣਾ ਜਿਹੜਾ ਆਂਢ ਗੁਆਂਢ ਆ ਨਾ, ਥੋੜ੍ਹਾ ਜਿਹਾ ਹੋਰ ਹਿਸਾਬ ਦਾ ਹੀ ਆ, ਇਹਦੇ ਪੱਟ ਪੁੱਟ ਕੇ ਲੈ ਜਾਂਦੇ ਨੇ।
ਖਾਂਦੀ ਨਹੀਂ, ਇੰਨੀ ਸਵਾਦ ਹੈ।
ਘਰੇ ਲਾਉਣੀ ਸੀ ਅੱਜ, ਉਹ ਟਾਈਮ ਨਹੀਂ ਲੱਗਿਆ। ਤੇ ਬਸ ਸਾਰਾ ਦਿਨ ਹਾਰਾ ਠੋਰੀ ਅੱਜ ਰਿਆਂ ਕਰਦੇ ਹੀ ਲੰਘ ਗਿਆ ਸਾਰਾ ਦਿਨ। ਅੱਜ ਨਾ ਰਿਆਂ ਕਰਦੇ ਹੀ ਲੰਘ ਗਿਆ ਸਾਰਾ ਦਿਨ ਵੀ ਪਟਾਕੇ ਲਿਆਵਾਂਗੇ ਵੇਚਣ ਵਾਸਤੇ, ਪਟਾਕੇ ਲਿਆਵਾਂਗੇ, ਤੇ ਉਸ ਕਰਕੇ ਲਿਆਂਦੇ ਨਹੀਂ ਹੈਗੇ।
ਕੌਣ ਕੌਣ ਬਿਮਾਰ ਹੋ ਰਿਹਾ?
ਫਿਰ ਇੱਥੇ ਵੀ ਵਿਕਣੇ ਨਹੀਂ ਹੈ ਨਾ, ਕਾਹਨੂੰ ਪੈਸੇ ਖਰਾਬ ਕਰਨੇ ਆ। ਅਗਲੇ ਸਾਲ ਪਹਿਲਾਂ ਵਿਕ ਤਾਂ ਜਾਂਦੇ, ਚਲੋ ਨਹੀਂ ਵੀ ਵਿਕਦੇ, ਅੱਡਾ ਜ਼ਰੂਰ ਬਣ ਜਾਂਦਾ, ਪਰ ਇਸ ਕਰਕੇ ਨਹੀਂ ਲੈ ਕੇ ਆਏ ਵੀ ਪਹਿਲਾਂ ਲਾਉਣੇ ਪੈਂਦੇ ਆ ਕਈ ਦਿਨ ਹੈ ਨਾ, ਫੇਰ ਲੋਟ ਆਉਂਦਾ,
ਚਲਾਵਾਂਗੇ ਹੁਣ।
ਪਹਿਲਾਂ ਲਾਉਣੇ ਪੈਂਦੇ ਆ।
ਉਧਰ ਵੀ ਲੜੀਆਂ ਸੋਹਣੀਆਂ ਲੱਗਦੀਆਂ ਨਾ,
ਤੇ ਆਪਾਂ ਇੱਕ ਅੱਜ ਸੰਦ ਬਣਾ ਲਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਦੀਵਾਲੀ ਦੇ ਦਿਨ ਹੈ ਨਾ।
ਦੀਵਾਲੀ ਦੇ ਮੌਕੇ ਜ਼ਿਆਦਾ ਰਹਿੰਦੀਆਂ ਨੇ।
ਓਏ, ਉਹ ਦੇਖ ਲਾ, ਰੀਤ ਚਲਾਈ ਜਾਂਦੀ ਹੈ।
ਚੀਜ਼ ਲਿਆਂਦੀ।
ਚੀਜ਼ ਲਿਆਂਦੀ ਆ, ਦਿਖਾਈਏ।
ਦੇਖਿਆ ਮੰਮਾ, ਚਲਾਈ ਨਹੀਂ, ਕਹਿੰਦੀ ਮੈਂ ਤੁਹਾਡੇ ਪਟਾਕੇ ਚਲਾਵਾਂ।
ਚਲੋ ਚਲੋ ਇੱਧਰ ਹੋ ਪੀਤੂ। ਤੇ ਆਪਾਂ ਨੂੰ ਨਾ ਪੌੜੀ ਬਿਨਾਂ ਬਹੁਤ ਔਖਾ ਸੀਗਾ, ਘੋੜੀ ਲਾ ਲਓ, ਪੌੜੀ ਲਾ ਲਓ, ਪੌੜੀ ਵੀ ਬਣ ਜਾਂਦੀ, ਘੋੜੀ ਵੀ ਬਣ ਜਾਂਦੀ ਜੀ। ਦਿਖਾਇਓ ਇੱਧਰ ਆ ਕੇ।
ਬਸ ਠੀਕ ਆ, ਹੁਣ ਕੀ ਦਿਖਾਉਣਾ ਇਹਦਾ?
ਤੇ ਇਹ ਨਾ ਆਪਾਂ ਨੂੰ ਮੰਗਣੀ ਪੈਂਦੀ ਸੀ, ਤੇ ਦੁਕਾਨ 'ਤੇ ਵੀ ਲੋੜ ਰਹਿੰਦੀ ਆ, ਘਰੇ ਵੀ ਸਾਫ਼ ਸਫਾਈ ਵੇਲੇ ਬਹੁਤ ਵਧੀਆ ਚੀਜ਼ ਆ ਇਹ। ਇਹ ਆਪਾਂ ਲਿਆਂਦੀ ਆ ਸਿਰਫ 4000 ਦੀ ਹੈ ਨਾ।
ਹਾਂ।
ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਚੀਜ਼, ਘੈਂਟ ਆ ਵੈਸੇ। ਕਿੰਨੇ ਸਟੈਪ ਵਾਲੀ ਹੈ ਇਹ? 6 ਵਾਲੀ, 6 ਸਟੈਪ ਵਾਲੀ ਹੈ ਇਹ।
ਕਿੰਨੇ ਵਾਲੇ? ਆਹ ਛੇਵਾਂ ਵਿੱਚ ਲਾਉਂਦੇ ਨੇ।
ਹਾਂ, ਇਹ ਵਿੱਚ ਹੀ ਲਾਉਣਗੇ ਫਿਰ, ਇਹ ਸਟੈਪ ਹੀ ਹੋ ਗਿਆ,
ਇਹ ਤਾਂ ਖੜਨ ਵਾਲਾ ਉਹ ਹੋ ਗਿਆ ਇੱਕ।
ਸਟੈਪ ਹੀ ਆ ਫਿਰ ਵੀ।
ਕੀ ਹੋ ਗਿਆ?
ਤੇ ਬਹੁਤ ਸੋਹਣੀ ਚੀਜ਼ ਆ ਇਹ ਲਿਆਂਦੀ ਆ ਮਿੱਤਰੋ ਆਪਾਂ, ਕੰਮ ਦੀ ਚੀਜ਼ ਆ, ਆਪਣੇ ਦੁਕਾਨ 'ਤੇ ਵੀ ਕੰਮ ਦਿੰਦੀ ਆ। ਕੱਲ੍ਹ ਵੀ ਆਪਾਂ ਕੂਲਰ ਜਿਹਾ ਲਾ ਕੇ ਨਾ ਸਫਾਈ ਕਰੀ ਸੀ, ਉਹ ਬਲੌਗ ਆਪਾਂ ਬਣਾਇਆ ਜ਼ਰੂਰ ਸੀ ਪਰ ਉਹ ਡਿਲੀਟ ਕਰਤਾ ਕਿਉਂਕਿ ਆਪਣੇ ਫੋਨ 'ਚ ਆ ਰਹੀ ਹੈ ਥੋੜ੍ਹੀ ਪ੍ਰੋਬਲਮ,
ਅਪਲੋਡ ਹੀ ਨਹੀਂ ਹੋ ਰਿਹਾ, ਪਤਾ ਨਹੀਂ ਕੀ ਹੋ ਰਿਹਾ।
ਜੀਮੇਲ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਉਸ ਕਰਕੇ ਅਕਾਊਂਟ ਦੀ ਵੀ ਇਹਨੂੰ ਨਾ ਜਿਹੜਾ ਆਪਾਂ ਜਿਹਤੇ ਆ ਵੀਡੀਓ ਐਡਿਟ ਕਰ ਦਿੰਦੇ ਹਾਂ ਉਹ ਡਾਊਨਲੋਡ ਨਹੀਂ ਹੋ ਰਿਹਾ, ਉਹ ਡਿਲੀਟ ਕਰਤਾ ਸੀ।
ਨਾ ਦੁਕਾਨ 'ਚ ਨਹੀਂ
ਇਸ ਕਰਕੇ ਹੁਣ ਇਹਨਾਂ ਵਾਲੇ ਫੋਨ ਦੇ ਵਿੱਚ ਵੀਡੀਓ ਭੇਜਣੀ ਪੈਂਦੀ ਆ, ਫਿਰ YouTube 'ਤੇ ਪਾਉਣੀ ਪੈਂਦੀ ਆਪਾਂ ਨੂੰ।
ਕਰੋ ਤੁਸੀਂ, ਬੋਰ ਜਿਹਾ ਬਾਹਲਾ ਕਰਦਾ।
ਅਤੇ ਘੈਂਟ ਆ ਚੀਜ਼ ਇਹ, ਹਰ ਘਰ ਦੇ ਕੰਮ ਆਉਣ ਵਾਲੀ ਚੀਜ਼ ਆ, ਇਹ ਲਿਆਓ, ਬਹੁਤ ਵਧੀਆ ਕੰਮ ਦੀ ਚੀਜ਼ ਆ ਇਹ, ਕਿ ਨਹੀਂ? ਤੁਹਾਨੂੰ ਕਿਵੇਂ ਲੱਗੀ?
ਕਿ ਨਹੀਂ?
ਇਹ ਬਾਹਲਾ ਮੰਗਾਉਂਦੇ ਨੇ, ਇਹਨਾਂ ਨੂੰ ਸਫਾਈ ਕਰਨ ਵੇਲੇ ਨਾ ਬੜਾ ਔਖਾ ਸੀਗਾ ਅਤੇ ਮੰਗਣੀ ਪੈਂਦੀ ਸੀ ਆਪਣੇ, ਚਲੋ ਕਿਤੋਂ ਵੀ ਮੰਗਣੀ ਪੈਂਦੀ ਆ ਚੀਜ਼।
ਨਹੀਂ।
ਅਤੇ ਹੁਣ ਇਹ ਆਪਾਂ ਆਪਦੀ ਲਿਆਂਦੀ ਅਤੇ ਘੈਂਟ ਆ ਚੀਜ਼।
ਕੋਈ ਪੱਖੇ ਸਾਫ਼ ਕਰਨੀ, ਕੋਈ ਚੀਜ਼ ਲਾਉਣੀ ਉੱਤੋਂ ਹਨਾ, ਕੋਈ ਫੋਟੋਆਂ ਸਾਫ਼ ਕਰਨੀਆਂ, ਘਰੇ ਤਾਂ ਲੋੜ ਹੀ ਪੈਂਦੀ ਹੈ।
ਹਾਂ, ਆਹ ਕੁਰਸੀ ਜਿਹਤੇ ਮੈਂ ਬੈਠਾ ਇਹ ਲਾਉਣੀ ਪੈਂਦੀ, ਇਹਦੇ ਉੱਤੇ ਚੜ੍ਹ ਕੇ, ਇਹ ਐਂ ਨਹੀਂ ਪਤਾ ਇਹਦੇ ਟਾਇਰ ਘੁੰਮ ਜਾਣ, ਡਿੱਗ ਪਏ ਬੰਦਾ ਹੈ ਨਾ, ਇਸ ਕਰਕੇ ਅਤੇ ਆਪ ਹੀ ਲਿਆਂਦੀ ਆਪਾਂ, ਬਹੁਤ ਘੈਂਟ ਚੀਜ਼ ਆ ਗਈ।
ਹੂੰ।
ਨਾ ਪਟਾਕੇ, ਨਾ ਪਟਾਕੇ।
ਆਹ ਦੇਖੋ ਬੱਚਿਆਂ ਨੂੰ ਪਟਾਕਿਆਂ ਪਟਾਕਿਆਂ ਦੀ ਹੋਈ ਪਈ ਆ।
ਬਹਿ ਜਾ, ਚੰਗਾ ਬਹਿ ਜਾ।
ਅੱਜ ਅਸੀਂ ਸਵੇਰੇ ਫੈਕਟਰੀ 'ਚ ਗਏ ਸੀ ਪਟਾਕੇ ਲੈਣ। ਜੇ ਸਵੇਰੇ ਇਹ ਗੱਲ ਹੈਗੀ ਆ ਹੈ ਨਾ, ਜੇ ਸਵੇਰੇ ਵਗ ਜਾਂਦੇ ਵਗ ਜਾਂਦੇ ਹੈ ਨਾ, ਓਏ ਹੈਂ ਲਿਆਉਂਦੇ, ਸਹੀ ਗੱਲ ਆ।
ਲੈ ਆਉਂਦੇ, ਬੈਠੇ ਰਹਿੰਦੇ।
ਹਾਂ, ਸਵੇਰੇ ਮੇਰਾ ਦੋਸਤ ਆਇਆ ਸੀ ਇੱਕ, ਮੇਰਾ ਭਰਾ ਉੱਧਰੋਂ ਡਿਊਟੀ ਕਰਕੇ ਆਇਆ ਸੀ ਮਾਨਸਾ ਤੋਂ। ਮੈਂ ਉਹਨੂੰ ਕਿਹਾ, ਮੈਂ ਆਪਾਂ ਪਟਾਕੇ ਲਿਆਉਣੇ ਆ, ਕਹਿੰਦਾ ਚੱਲ। ਉਹਨੂੰ ਚੜਾ ਕੇ ਲਿਆਂਦਾ ਖਿਆਲੇ ਤੋਂ, ਉੱਥੇ ਹੀ ਖਿਆਲੇ ਫੈਕਟਰੀ ਸੀ।
ਭਤੀਜੇ ਨਾਲ ਧੱਕਾ ਹੋ ਗਿਆ, ਲੈ
ਅਸੀਂ ਖਿਆਲੇ ਫੈਕਟਰੀ 'ਚ ਗਏ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ ਨਾ, ਵੀ ਜਿਵੇਂ ਆਹ ਕੰਮ ਕਰਨਾ ਨਹੀਂ ਆਪਾਂ ਤੁਸੀਂ, ਤਾਂ ਉਹ
ਨੂਰ ਮੇਰੀ
ਹੈਰੀ ਉਰੇ ਇੱਕ ਥੱਪੜ ਖਾ ਲੈ।
ਕਰਕੇ ਫੈਕਟਰੀ ਵਾਲੇ ਕਹਿੰਦੇ ਅਸੀਂ ਰਾਤ ਨੂੰ 3 ਵਜੇ ਗਏ ਸੀਗੇ ਫੈਕਟਰੀ 'ਚੋਂ, ਉਸ ਕਰਕੇ ਵੀ ਅਸੀਂ ਲੇਟ ਆਵਾਂਗੇ, 11 11:30 ਵਜੇ ਆਵਾਂਗੇ, ਵੀ ਤੁਸੀਂ ਲੇਟ ਆਇਓ।
ਹੈਰੀ ਦੇ ਮੂੰਹ ਤੇ ਇੱਕ ਥੱਪੜ ਮਾਰਨਾ, ਥੱਪੜ ਖਾ ਲੈ ਇੱਕ। ਖਾ ਲਾ।
ਉਸ ਕਰਕੇ ਫਿਰ ਅਸੀਂ ਘਰੇ ਆ ਗਏ।
ਹੈਰੀ ਦੁਸ਼ਮਣ ਕਿਆ ਨੇ ਕੱਢੀ ਜਾਂਦੀ
ਮੇਰਾ ਭਰਾ ਲੱਗ ਗਿਆ ਪੇਟੀਆਂ 'ਤੇ ਰੰਗ ਕਰਨ, ਮੁੜ ਕੇ ਨੰਨਾ ਪੈ ਗਿਆ।
ਸ਼ਾਇਦ ਕੀ
ਨੰਨਾ ਤਾਂ ਕਾਹਦਾ ਪੈ ਗਿਆ ਵੀ ਆਪ ਨੂੰ ਵੀ ਸੋਚਿਆ ਯਾਰ ਵੀ
ਚਲੋ ਜੀ, ਗੇਮ ਸ਼ੁਰੂ ਕਰ।
ਬਰੀਜ਼ ਆ ਲਿਆਂਦੀ ਕਿ ਕਰੇਟਾ?
ਪਰਮਾਤਮਾ ਨੇ ਕਿਹਾ ਵੀ ਨਹੀਂ ਵੇਚਣੇ, ਨਹੀਂ ਲੈ ਕੇ ਆਉਣੇ, ਵਿਕਣੇ ਨਹੀਂ ਹੈ ਨਾ, ਉਸ ਕਰਕੇ
ਕਿਹੜੀ ਸੀ, ਬਰੀਜ਼ਾ ਕਿ ਕਰੇਟਾ? ਕਰੇਟਾ ਸੀ ਹਨਾ? ਹਾਂ, ਕਰੇਟਾ।
ਤਨੂਰ ਦੀ ਫੇਵਰੇਟ ਹੈ, ਪਰ ਨੂਰ ਕਹਿੰਦੀ ਫਿਰ ਮੈਂ ਖੇਡਣੀ ਨਹੀਂ ਹੈਗੀ।
ਆਪਾਂ ਲਿਆਂਦੇ ਨਹੀਂ ਹੈਗੇ, ਫਿਰ ਕੈਂਸਲ ਹੀ ਕਰਤਾ ਵੀ ਆਪਾਂ ਕੋਈ ਹੋਰ ਚੀਜ਼ ਗਾਹਾਂ ਨੂੰ ਦੇਖਾਂਗੇ, ਪਰਮਾਤਮਾ ਮਿਹਰ ਕਰੇ ਪਰਮਾਤਮਾ, ਦੀਵਾਲੀ ਅਗਲੀ ਤੇ ਆਪਾਂ ਕੁਛ ਨਾ ਕੁਛ ਆਈਟਮਾਂ ਲਿਆਵਾਂਗੇ।
ਹਾਂ, ਮੈਂ ਇੱਕ ਬੰਦੇ ਨੂੰ ਦੇਖਤਾ, ਹੋਰ ਵੀ ਦੇਖਤਾ, ਹੋਰ ਵੀ ਮਾਰ ਦਿੰਦੇ। ਮੇਰੇ ਦੋਸਤ ਤੇ ਬੋਲਾ ਹੈ ਨਹੀਂ।
ਇਸ ਵਾਰ ਚਲੋ ਜੋ ਵੀ ਹੋਇਆ ਠੀਕ ਹੈ ਕਿ ਨਹੀਂ?
ਚੱਕ ਲੈ ਤਾਂ ਇਹਨੂੰ ਵੀ ਮਾਰ ਦਿਆ
ਇਸ ਵਾਰ ਜੋ ਵੀ ਨਹੀਂ ਲਿਆਂਦਾ ਗਿਆ, ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਸਹੀ।
ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ। ਖਬਰ ਆਪਣੇ ਲਈ ਚੰਗਾ ਹੀ ਸੀ ਜਿਹੜਾ ਅੱਜ।
ਚੰਗਾ ਹੀ ਹੋਇਆ ਜਿਹੜਾ ਫਿਰ ਉੱਥੋਂ ਮੁੜ ਕੇ ਆਏ ਆ, ਜੇ ਲਿਆਉਂਦੇ ਨੁਕਸਾਨ ਹੀ ਹੋਣਾ ਸੀ ਜੇ ਨਾ ਵਿਕਦੇ।
ਮੈਂ ਆਖਿਆ ਸੀ ਮੇਰੇ ਨਾਲ ਖੇਲਿਆ ਤਾਂ ਖੇਡਦਾ ਨਹੀਂ ਹੈਗਾ।
ਰਾਹ ਗਾਹਾਂ ਨੂੰ ਅੱਡਾ ਲਾਵਾਂਗੇ ਨਵਾਂ, ਨਵਾਂ ਅੱਡਾ ਲਾ ਕੇ ਕੁਛ ਨਾ ਕੁਛ, ਜੇ ਪਹਿਲਾਂ ਲਾਵਾਂਗੇ 5-7 ਦਿਨ ਫੇਰ ਅੱਡਾ ਬਣਦਾ ਹੈ ਨਾ। ਉਸ ਕਰਕੇ ਵੀ ਹੁਣ ਆਪਾਂ ਤੁਰਤ ਪੈਰ ਲਾਵਾਂਗੇ, ਵਿਕਣੇ ਵੀ ਹੈ ਨਹੀਂ, ਅਤੇ ਤਾਂ ਕਰਕੇ ਆਪਾਂ ਫਿਰ ਕੈਂਸਲ ਕਰਤਾ। ਪੀਤੂ ਦੇ ਲਿਆਂਦੇ ਸੀਗੇ ਅਤੇ ਥੋੜ੍ਹੇ ਘਾਣੇ ਕੱਲ੍ਹ ਨੂੰ ਫੇਰ ਲਿਆਵਾਂਗੇ ਕਿ ਨਹੀਂ?
ਕਿੰਗ ਆਫ ਬਲਿੰਕ।
ਹਾਂ ਵੀ ਆਹ ਦੇਖੋ, ਇਹ ਦੋਨੇ ਤਿੰਨੇ ਪਟਾਕਿਆਂ ਦੇ ਆਲੇ ਦੁਆਲੇ,
ਡੈਡੀ, ਆਹੀ ਹੈ ਨੂਰੀ।
ਇਹ ਸੰਗਤਾਂ ਉਹਨੂੰ 7 ਵਜੇ ਨੂੰ ਸੌ
ਪਟਾਕਿਆਂ ਦੇ ਆਲੇ ਦੁਆਲੇ ਫਿਰਦੀਆਂ ਨੇ,
ਹੈਲੋ ਜੀ, ਮੈਂ ਤਾਂ ਪਟਾਕਿਆਂ ਕੋਲ ਹੀ ਫਿਰਦੀ ਆ।
ਜਾਂਦੀਆਂ ਨੇ ਫਿਲਦੀਆਂ।
ਚਾਹੇ ਨਾ ਹੀ ਚਲਾਉਣੇ, ਐਵੇਂ ਸ਼ੌਂਕ ਐ ਡੱਬੀਆਂ ਦੇਖਦੇ। ਅੱਜ ਵੀ ਹੈਰੀ ਤਾਂ ਕਹਿੰਦਾ ਮੈਂ ਨਾਲ ਜਾਊਂਗਾ ਚਾਚੂ।
ਏ ਰੱਬ
ਅੱਜ ਮੈਂ ਇਹਦੇ ਡੈਡੀ ਨੂੰ ਜਵਾਬ ਦਿੱਤਾ, ਮੈਂ ਕਿਹਾ ਕੱਲ੍ਹ ਨੂੰ ਲਿਆਵਾਂਗੇ, ਹੈ ਨਾ ਓਏ?
ਦੇਖ ਲਾਂਗੇ ਮੈਨੂੰ
ਕੱਲ੍ਹ ਨੂੰ ਲਿਆਵਾਂਗੇ ਆਪਾਂ, ਚੰਗਾ ਚੱਲੇਗਾ ਨਾਲ? ਠੀਕ ਹੈ, ਤੈਨੂੰ ਕੱਲ੍ਹ ਨੂੰ ਦਵਾ ਕੇ ਲਿਆਵਾਂਗੇ।
ਤਿਆਰ ਦੂਰ ਕਰਕੇ ਫੇਰ ਰਹਿ ਜੂਗਾ।
ਰਾਤ ਆਪਾਂ ਲਾਈਵ ਹੋਏ ਸੀ, ਇਹਨਾਂ ਨੇ ਗੁੜੀਆਂ ਨੇ ਤਾਂ ਚਲਾਇਆ ਸੀ ਦੋਨਾਂ ਨੇ, ਰਮਨੀਤ ਤੇ ਨੂਰੇ ਨੇ ਪਟਾਕੇ, ਲਾਈਵ ਦੇਖਿਆ ਹੋਣਾ ਤੁਸੀਂ।
ਮੈਨੂੰ ਹੀ ਬਣੂਗੀ ਇਹ ਸੜੀ ਹੋਈ ਤਾਂ
ਤੇ ਹੈਰੀ ਰਹਿ ਗਿਆ ਕੱਲ੍ਹ। ਕਿੱਥੇ ਸੀ ਹੈਰੀ ਤੂੰ ਓਏ?
ਉਹਦੀ ਤਾਂ ਹੈਗਾ ਸੀ।
ਤੇ ਦੇਖੋ ਬਾਕੀ ਤੁਸੀਂ ਕਮੈਂਟ 'ਚ ਇਹ ਦੱਸਿਓ, ਸਾਨੂੰ ਤਾਂ ਦੀਵਾਲੀ ਦਾ ਨਹੀਂ ਕਨਫਰਮ ਹੋ ਰਿਹਾ ਵੀ ਦੀਵਾਲੀ ਕਿਹੜੇ ਡੇਟ ਦੀ ਹੈ, ਹੈ ਨਾ ਓਏ? ਦੀਵਾਲੀ ਦੀ ਨਹੀਂ ਕਨਫਰਮ ਹੋ ਰਿਹਾ, ਮੈਂ ਕਿਹਾ ਦੀਵਾਲੀ ਕਿਹੜੇ ਰੇਟ ਦੀ ਹੈ।
ਬੱਚਿਆਂ ਨੂੰ ਤਾਂ ਦੀਵਾਲੀ ਦਾ ਹੀ ਵੇਟ ਹੈ।
ਕੱਲ ਤੇ ਪਰਸੋਂ 2 ਦਿਨਾਂ ਦੀ ਆ,
ਨੂਰ ਉਧਰ ਬੋਡੀ ਗਾਰਡ ਬਣਾ ਰੱਖਿਆ ਹੈ ਨਾ, ਕੀ ਪਤਾ ਕਰਦਾ ਹੈ, ਜਿਹੜੇ ਬੰਦੇ
2 ਦਿਨਾਂ ਦੀ ਦੀਵਾਲੀ ਦੱਸ ਰਹੇ ਨੇ।
ਪਰ ਉਹ ਕੱਲ ਨੂੰ 14 ਆ।
ਹੁੰਦੇ ਨੇ ਗੋਲੇ ਬਣਾਉਂਦਾ ਬਰਫ ਦੇ। ਅੱਜ ਮੇਰੇ ਮਾਰ ਜਾਂਦਾ ਗੋਲਾ ਬੋਡੀਗਾਰਡ,
ਆਪਾਂ ਕੱਲ ਨੂੰ 14 ਦੀ ਰੋਟੀ ਖਵਾਵਾਂਗੇ, ਪਰਸੋਂ ਦੀਵਾਲੀ ਦੀ ਖਵਾਵਾਂਗੇ। ਆਪਾਂ ਤਾਂ ਪਰਸੋਂ ਹੀ ਮੰਨੀ ਆ ਵੀ ਮਤਲਬ
ਦੋ ਬੋਡੀਗਾਰਡ
ਵੈਸੇ ਉਹ ਪਹਿਲਾਂ ਇੱਕ ਦੀਵਾਲੀ ਸੀ, ਹੁਣ ਦੋ ਹੋ ਗਈਆਂ
ਮੱਸਿਆ 2 ਸੀ ਨਾ, ਮੱਸਿਆ। ਹਾਂ ਤਾਂ ਉਹ ਰੱਬ ਚੀਕਾਂ ਕਿਉਂ ਮਾਰੀ ਜਾਂਦੀ ਹੈ?
ਦੀਵਾਲੀਆਂ, ਦੋ ਹੋ ਗਈਆਂ। ਇਹ ਕਿਸੇ ਨੇ ਕਿਸੇ ਨਾ ਇਹ ਇੱਕ ਬੰਦੇ ਨਾਲ ਹੀ ਹੁੰਦਾ ਹੈ ਵੈਸੇ, ਇਹ ਜਿਹੜੀਆਂ ਦੋ ਦੀਵਾਲੀਆਂ ਆਉਣ ਲੱਗੀਆਂ ਨਾ, ਇੱਕ ਬੰਦੇ ਦੇ ਕਾਰਨ।
ਕਿਉਂ?
ਮਾੜੀ ਜਿਹੀ ਕਿਸੇ ਨੇ ਕਿਸੇ ਨੂੰ ਕਹਿਤੀ ਜਾਂ ਸੋਸ਼ਲ ਮੀਡੀਆ ਤੇ ਪਾਤੀ, ਇੱਕ ਬੰਦੇ ਨਾਲ ਹੀ ਹੁੰਦਾ।
ਹਾਂ, ਉਹ ਗਾਹਾਂ ਦੀ ਗਾਹਾਂ ਕਹਾਣੀ।
ਅੱਗੇ ਕੈ ਸਾਲ ਦੀ 35 ਸਾਲ ਦੀ ਉਮਰ ਹੋ ਗਈ, ਮੈਂ ਤਾਂ ਦੇਖਿਆ ਨਹੀਂ ਵੀ ਦੋ ਦੀਵਾਲੀਆਂ। ਹੁਣ ਕੋਈ 20 ਨੂੰ ਬਣਾਊਗਾ, ਕੋਈ 21 ਨੂੰ ਬਣਾਊਗਾ, ਕਿ ਨਹੀਂ?
ਵੈਸੇ ਵੀ ਪਤਾ ਨਹੀਂ ਨਾਮ ਫੋਨ
ਹਾਂਜੀ, ਆਪਾਂ ਪਾ ਕੇ ਟਾਈਮ ਸ਼ਾਰਟ ਵੀਡੀਓ, ਜਿਹੜਾ ਆਪਣਾ ਸਮਾਨ ਆ ਨਾ, ਸਾਰਿਆਂ ਤੇ ਆਫਰ ਲਾਈ ਆਪਾਂ। ਜਿਹੜਾ ਟਰਾਈਪੋਡ ਹੈ, ਇਹ ਹੋਊਗਾ ਕਿੰਨੇ ਦਾ?
ਨੂਰ ਵਗ ਜਾ,
5 ਫੁੱਟ ਕੱਦ ਦਾ ਮੇਰਾ ਗਾ, 5 ਫੁੱਟ ਦਾ ਇਹ,
ਨੂਰ ਵਗ ਜਾ। ਜਦੋਂ ਇਹਨੇ ਕਿਹਾ ਮੈਨੂੰ ਬੁਲਾ ਕੇ ਲੈ ਜੀ ਚੰਗਾ।
5 ਫੁੱਟ ਤੋਂ ਉੱਤੇ ਕੱਦ ਆ ਮੇਰਾ, 5 ਫੁੱਟ ਦਾ ਹੈਗਾ ਇਹ ਟਰਾਈਪੋਡ ਜਾਂ। ਇਹ ਤੁਹਾਡੇ ਤੋਂ ਉੱਚਾ ਓਏ,
ਹੂੰ ਹੋ
ਤੁਹਾਡਾ ਕੱਦ ਫਿਰ 5 ਫੁੱਟ ਤੋਂ ਘੱਟ ਹੈ?
ਪਤਾ ਨਹੀਂ।
ਹੈਂ?
ਤੇ <laughs> ਇਹਦਾ ਰੇਟ ਕੀ ਦੱਸਿਆ ਸੀ ਆਪਾਂ ਵੀਡੀਓ ਦੇ ਵਿੱਚ ਹੁਣ?
ਕਮੀਨਿਆ।
ਕੀ ਦੱਸਿਆ ਸੀ?
400, 650 ਵਾਲੀ ਸਿਰਫ 400 ਰੁਪਏ ਵਿੱਚ।
400 ਨਹੀਂ, 450 ਕਿਹਾ ਹੋਊ।
400, ਯੂਟਿਊਬਰਾਂ ਲਈ 400।
400, ਚਲੋ ਕੋਈ ਗੱਲ ਨਹੀਂ, ਕਹਿ ਤਾ ਠੀਕ ਆ 400। ਇਹਦੇ ਨਾਲ ਵਿਦ ਰਿਮੋਟ ਕਿਤੇ ਵੀ ਤੁਸੀਂ ਵਲੋਗਿੰਗ ਕਰ ਸਕਦੇ ਹੋ ਤੇ ਆਪਣਾ ਰੀਲ ਵੀ ਬਣਾ ਸਕਦੇ ਹੋ।
ਵੈਸੇ 600 ਦੀ ਸੇਲ ਕਰੀ ਆਪਾਂ। ਹੁਣ ਜਿਹੜੇ ਵੀ ਹੁਣ ਆਪਣੀ ਵੀਡੀਓ ਦੇਖਣਗੇ, ਵੈਸੇ ਗੁੱਸਾ ਕਰਨਗੇ, ਵੈਸੇ ਆਪਾਂ ਦੀਵਾਲੀ ਆਫਰ ਲਾਇਆ।
650, 600 ਦੀ ਵੇਚਦੇ ਸੀ ਅਸੀਂ। ਇਹਦਾ ਤੁਹਾਨੂੰ ਰੇਟ, ਹਾਂ, ਇਹ ਦੀਵਾਲੀ ਆਫਰ ਲਾਇਆ। ਦੇਖੋ ਰੇਟ 600 ਲੱਗਿਆ ਹੋਇਆ ਤੇ ਜਿਹੜੀ ਆ ਸੀ ਇਹ ਤੇ ਰੇਟ ਦੇਖੋ ਕਿੰਨਾ ਲੱਗਿਆ ਹੋਊਗਾ।
ਜਿਨ੍ਹਾਂ ਨੂੰ ਸੇਲ ਕਰੀਏ, ਜਿਹੜੇ ਭਰਾਵਾਂ ਨੂੰ ਗੁੱਸਾ ਨਾ ਕਰਿਓ ਹੁਣ।
350 ਰੇਟ ਸੀ ਇਹਦਾ, ਇਹ ਤੇ ਰੇਟ ਹੈਗਾ 250। ਛੋਟੀ ਇਹ 2.5 ਫੁੱਟ ਦੀ ਹੋਊਗੀ। ਤੇ ਦੇਖੋ ਮਿੱਤਰੋ, ਕਿੰਨੀ ਘੈਂਟ ਚੀਜ਼ ਹੈ। ਇਹ ਤੇ ਆਪਾਂ ਕਿਤੇ ਵੀ ਧਰ ਕੇ ਹਨਾ, ਆਹ ਰਿਮੋਟ ਹੈਗਾ, ਕਿੱਥੇ ਰਿਮੋਟ ਇਹਦਾ ਨਾਲ ਆਹ ਪਿਆ ਨੀਚੇ ਆ ਤੀ,
ਹੁਣੇ ਬਰਾਬਰ ਖੜਦਾ ਦੇਖੀ। ਆਤੀ।
ਆਹ ਰਿਮੋਟ ਹੈ। ਇਹਦੇ ਨਾਲ ਆਪਾਂ ਕਿਤੋਂ ਵੀ ਬੈਠੇ ਫੋਟੋ ਕਲਿੱਕ ਕਰ ਸਕਦੇ ਹਾਂ, ਵੀਡੀਓ ਕਲਿੱਕ ਕਰ ਸਕਦੇ ਹਾਂ, ਰੀਲ ਬਣਾ ਸਕਦੇ ਹਾਂ, ਵਲੌਗ ਬਣਾ ਸਕਦੇ ਹਾਂ, ਕੁਛ ਵੀ ਹੈ ਨਾ। ਤੇ ਬਹੁਤ ਘੈਂਟ ਚੀਜ਼ ਆ। ਤੇ ਹੁਣ ਆਪਾਂ
ਲਿਆਓ ਜੀ,
ਚੱਲੀਏ ਅੰਦਰ, ਵਧਾਈਏ ਦੁਕਾਨ। ਕਿੰਨਾ ਟਾਈਮ ਹੋ ਗਿਆ?
ਲਿਆਓ ਜੀ, ਲਿਆਓ ਜੀ, ਲਿਆਓ ਜੀ। ਦੇਖੋ ਲਾਈਵ ਵੀ ਹੋਣਾ।
ਟਾਈਮ ਕਿੰਨਾ ਹੋ ਗਿਆ? ਤੇ ਲਓ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ।
8:30।
8:30 ਹੋ ਗਏ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਸਵੇਰੇ ਦੀਵਾਲੀ ਆ ਮਿੱਤਰੋ। ਆਹ ਬਲੌਗ ਤਾਂ ਆਪਾਂ ਇੱਥੇ ਹੀ ਵੈਸੇ ਹੀ ਐਂਡ ਕਰਾਂਗੇ, ਕੱਲ੍ਹ ਨੂੰ ਦੀਵਾਲੀ ਵਾਲਾ ਬਲੌਗ ਕਰਾਂਗੇ ਸ਼ੁਰੂ ਆਪਾਂ, ਹਨਾ। ਤੇ ਉਹ ਇੱਕ ਦਿਨ ਬਾਅਦ ਦੇ ਵਿੱਚ ਮਿਲਣਾ ਤੁਹਾਨੂੰ ਦੀਵਾਲੀ ਵਾਲਾ ਬਲੌਗ, ਬਹੁਤ ਘੈਂਟ ਬਲੌਗ ਮਿਲਣਾ।
2 ਦਿਨ ਦੀਵਾਲੀ ਦੇ ਵਲੌਗ ਹੋਣਗੇ, ਇੱਕ ਕੱਲ ਦੀ, ਇੱਕ ਪਰਸੋਂ ਦੀ।
ਸਹੀ ਗੱਲ ਆ, ਦੀਵਾਲੀ ਵੀ 2 ਦਿਨਾਂ ਦੀ ਹੋ ਗਈ, ਕੀ ਕਰੇ। ਤੇ ਬਾਕੀ ਪਟਾਕੇ ਆਪਾਂ ਆਹ ਲਿਆਂਦੇ ਸੀ ਚਲਾਉਣ ਵਾਸਤੇ, ਉਹਦੇ ਤੁਹਾਨੂੰ ਦੇਖੇ ਹੀ ਆ ਬਲੌਗ ਤੁਸੀਂ ਹਨਾ। ਫੈਕਟਰੀ ਚੋਂ ਲੈ ਕੇ ਆਂਦੇ ਸੀ, ਬਹੁਤ ਵਧੀਆ ਰੇਟ 'ਤੇ ਮਿਲੇ ਸੀ ਆਪਾਂ ਨੂੰ ਇਹ। ਅੱਜ ਪੂਰੀ ਰਾਇ ਬਣਾ ਲਈ ਸੀ, ਤੁਹਾਨੂੰ ਪਹਿਲਾਂ ਦੱਸਿਆ ਹੀ ਹੈ। ਤੇ ਕੱਲ੍ਹ ਨੂੰ ਦੇਖਦੇ ਹਾਂ ਥੋੜ੍ਹੇ ਘਾਣੇ ਪੀਤੂ ਵਾਸਤੇ ਛੋਟੇ ਪਟਾਕੇ ਲਿਆਵਾਂਗੇ। ਉਹਦੇ ਆਪਾਂ ਮਿਲੇ ਨਹੀਂ, ਆਪਾਂ ਕਾਹਲੀ 'ਚ ਆਏ ਸੀਗੇ। ਛੋਟੇ ਛੋਟੇ ਪਟਾਕੇ ਲਿਆਉਣੇ ਆ ਪੀਤੂ ਵਾਸਤੇ ਕੱਲ੍ਹ ਨੂੰ। ਕਿਵੇਂ ਝਾਕਦੀਆਂ, ਪਤਾ ਸੀ ਮੈਨੂੰ ਤੇਰਾ। ਇਹ ਅੱਜ ਸਵੇਰ ਦੀ ਲੱਗੀ ਆ ਮੈਨੂੰ, ਕਹਿੰਦੀ ਨਹੀਂ ਲਿਆਉਣੇ, ਨਹੀਂ ਲਿਆਉਣੇ।
ਫਿਰ ਹੁਣ ਆ ਪਟਾਕੇ ਘੱਟ ਹੈ 4000 ਦੇ।
ਯਾਰ ਬੱਚੇ ਵਾਸਤੇ ਲੈ ਕੇ ਆਉਣਾ ਛੋਟੇ, ਉਹਦੇ ਵਾਸਤੇ ਹੈ ਹੀ ਕੀ ਹੈ ਇਹ ਚ, ਦੱਸ ਕੀ ਹੈ ਇਹ ਚ?
ਬਸ ਹੁਣ ਫਿਰ ਬੱਚਾ ਹੈ, ਉਹ ਬੱਚੇ ਨੂੰ ਬਹੁਤ ਹੈ। ਆ ਸਾਰੀਆਂ ਫੁੱਲ ਝੜੀਆਂ ਚੱਕਰੀਆਂ ਨਾਰ ਉਹਦੇ ਵਾਸਤੇ ਆ, ਹੋਰ ਕਾਦੇ ਵਾਸਤੇ ਆ?
ਅੱਛਾ, ਨਾਰ ਚਲਾ ਲੂ ਉਹ?
ਹੋਰ ਮੈਂ ਚਲਾਉਂ?
ਚਲਾ ਲੂ?
ਮੈਂ ਤਾਂ ਹੱਥ ਵੀ ਨੀ ਲਾਉਂਦੀ ਹੁਣ ਪਟਾਕਿਆਂ ਦੇ।
ਰਾਤ ਚਲਾਇਆ, ਚਲਾਇਆ ਰਾਤ ਉਹਨੇ।
ਬਸ ਲੈ ਆਓ, ਲਿਆਓ ਜਿਹਦੇ ਵਾਸਤੇ ਲਿਆਓ।
ਉਹਦੇ ਵਾਸਤੇ ਨੀਚੇ ਮਾਰਨ ਵਾਲੇ। ਮੈਂ ਯਾਰ ਪੀਤੂ ਵਾਸਤੇ ਤਾਂ ਕੁਛ ਵੀ ਕਰ ਸਕਦਾ, ਉਹਦੇ ਪਟਾਕੇ ਲਿਆਉਣੇ ਹੀ ਲਿਆਉਣੇ ਨੇ। ਆਹ ਦੇਖੋ ਮਿੱਤਰੋ, ਅਨਾਰ ਬਹੁਤ ਘੈਂਟ ਘੈਂਟ ਚੀਜ਼ਾਂ ਲਿਆਂਦੇ ਸੀ ਆਪਾਂ ਵੈਸੇ। ਜੇ ਤੁਸੀਂ ਇਹਦਾ MRP ਦੇਖੋਗੇ ਨਾ, ਆਹ ਦੇਖੋ, ਚੈੱਕ ਕਰੋ, ਇਹ ਵਧੀਆ ਸੀ ਸਾਰੇ। ਇਹਦੀ MRP ਦੇਖਿਓ।
ਬਸ ਅਗਲਾ ਕਹੂਗਾ ਜਾਣ ਕੇ ਸ਼ੋਅ ਕਰੀ ਜਾਂਦੇ ਆ।
ਤੇ ਬਾਕੀ ਆਪਾਂ ਸਵੇਰੇ ਪੀਤੂ ਵਾਸਤੇ ਲੈ ਕੇ ਆਵਾਂਗੇ ਛੋਟੇ ਜਿਹੜੇ ਹੁੰਦੇ ਆ ਨੀਚੇ ਮਾਰਨ ਵਾਲੇ ਹੋ ਗਏ, ਤੇ ਕੋਈ ਪਿਸਤੌਲ ਉਹਦਾ ਚੱਲਿਆ ਨਹੀਂ ਹੈਗਾ ਜਿਹੜਾ ਲੈ ਕੇ ਆਂਦਾ ਸੀ ਆਪਾਂ, ਹਨਾ। ਤੇ ਜਿਹੜੇ ਨੀਚੇ ਮਾਰਨ ਵਾਲੇ ਹੋ ਗਏ ਕੋਈ ਹੋਰ ਆਹ ਜਿਵੇਂ ਆਹ ਘੜੀਆਂ ਨੇ, ਤੁਸੀਂ ਇਹ ਮੰਗਾ ਸਕਦੇ ਹੋ। ਇਹ ਸਿਰਫ ਇਹ ਆਪਾਂ 500-500 ਦੇ ਵਿੱਚ ਵੇਚਦੇ ਸੀਗੇ, ਬਹੁਤ ਜ਼ਿਆਦਾ ਵਿਕਣ ਵਾਲੀ ਚੀਜ਼ ਆ ਇਹ। ਇਹ ਹੁਣ ਆਪਾਂ ਦੀਵਾਲੀ ਦੇ ਆਫਰ ਲਾਇਆ ਗਾ, ਇਹ ਸਿਰਫ 350 ਦੀ ਕਰਤੀ ਆਪਾਂ ਆਹ ਘੜੀ। ਤੇ ਦੇਖੋ ਇਹਦੇ ਵਿੱਚ ਬਹੁਤ ਘੈਂਟ ਵਾਚ ਆ ਗਈ, ਦੇਖੋ ਹਰ ਕਲਰ ਦਾ ਫੀਤਾ ਮਿਲ ਜਾਣਾ ਨਾਲ। ਤੇ ਇਹ ਘੜੀ ਤੁਸੀਂ ਲੈ ਸਕਦੇ ਹੋ 350 ਦੀ, ਕਿਤੇ ਵੀ ਬੈਠੇ ਮੰਗਵਾ ਸਕਦੇ ਹੋ ਆਪਣੇ ਤੋਂ।
ਇਹ ਤਾਂ ਅੱਡ ਗਿਆ, ਮੈਂ ਤਾਂ ਆਹ ਪਟਾਕਿਆਂ ਦੀ ਗੱਲ ਕਰੀ ਜਾਂਦੀ ਇਹਨਾਂ ਦੀ।
ਤੇ ਇੱਕ ਆਹ ਗਾ ਮਾਡਲ, ਇਹਦੇ ਦੋ ਮਾਡਲ ਨੇ, ਬਹੁਤ ਘੈਂਟ ਚੀਜ਼ ਆ ਇਹ। ਆਹ ਦੇਖੋ ਕੀ ਕਰ ਰਿਹਾ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ, ਜਾਂ ਬਲੌਗ the and ਹੀ ਕਰ ਦਿਓ ਯਾਰ, ਕਿ ਨਹੀਂ?
ਓਕੇ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਓ subscribe, like, share. Okay okay, bye bye bye, tata tata tata.
ਹਾਂ, ਅੱਜ ਦਾ ਬਲੌਗ ਕਿੰਨਾ ਵੀ ਹੋ ਗਿਆ, ਚਲੋ ਆਪਾਂ ਕਰ ਲਿਆ। ਵੈਸੇ ਤੁਹਾਡੇ ਵਾਸਤੇ, ਤੁਹਾਡੇ ਕਮੈਂਟ ਆਉਂਦੇ ਆ ਹਨਾ, ਆਪਾਂ ਬਣਾ ਲਿਆ। ਤੇ ਆਪਾਂ ਦੀਵਾਲੀ ਤੇ ਬਣਾਵਾਂਗੇ ਬਲੌਗ ਪੂਰਾ ਘੈਂਟ, ਨਜ਼ਾਰਾ ਆਜੂ ਦੇਖਣ ਦਾ, ਕਿ ਨਹੀਂ ਹਨਾ? ਤੇ ਬਾਕੀ ਚਲੋ ਮਿੱਤਰੋ, ਹੁਣ ਆਪਾਂ ਦੁਕਾਨ ਦਕੂਨ ਵਧਾਉਣੇ ਆ, ਤੇ ਬਹੁਤ ਟਾਈਮ ਹੋ ਗਿਆ।
ਓਕੇ ਓਕੇ ਓਕੇ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਤੇ
ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਕਰ ਲਿਓ।
ਓਕੇ ਜੀ ਮਿੱਤਰੋ, ਸਤਿ ਸ਼੍ਰੀ ਅਕਾਲ।